ਕਹੂੰ ਮੰਤਰ ਵਿਦਿਆ ਕਹੂੰ ਤੰਤਰ ਸਾਰੰ। ਕਿਤੇ ਤੁਸੀਂ ਮੰਤਰ ਵਿਦਿਆ ਹੋ, ਕਿਤੇ ਤੰਤਰਾਂ ਦਾ ਸਾਰ ਹੋ। ਕਹੂੰ ਜੰਤਰ ਰੀਤੰ ਕਹੂੰ ਸ਼ਸਤਰ ਧਾਰੰ। ਕਿਤੇ ਯੰਤਰਾਂ ਦਾ ਗਿਆਨ ਕਰਾਉਣ ਵਾਲੀ ਵਿਦਿਆ ਹੋ ਅਤੇ ਕਿਤੇ ਧਨੁਰ ਤੀਰ ਕਮਾਨ ਵਿਦਿਆ ਨੂੰ ਧਾਰਨ ਕਰਨ ਵਾਲੇ ਹੋ। ਕਹੂੰ ਹੋਮ ਪੂਜਾ ਕਹੂੰ ਦੇਵ ਅਰਚਾ। ਕਿਤੇ ਤੁਸੀਂ ਹੋਮ ਅਤੇ ਪੂਜਾ ਦੀ ਵਿਦਿਆ ਹੋ ਅਤੇ ਕਿਤੇ ਦੇਵਤਿਆਂ ਦੇ ਪੂਜਨ ਦੀ ਵਿਦਿਆ ਹੋ। ਕਹੂੰ ਪਿੰਗਲਾ ਚਾਰਣੀ ਗੀਤ ਚਰਚਾ। ਕਿਤੇ ਤੁਸੀਂ ਛੰਦ ਸ਼ਾਸਤਰ ਹੋ ਅਤੇ ਕਿਤੇ ਸੰਗੀਤ ਦੀ ਚਰਚਾ ਕਰਨ ਵਾਲੇ ਹੋ। ਕਹੂੰ ਬੀਨ ਵਿਦਿਆ ਕਹੂੰ ਗਾਨ ਗੀਤੰ। ਕਿਤੇ ਤੁਸੀਂ ਵੀਣਾ ਵਜਾਉਣ ਦੀ ਵਿਦਿਆ ਹੋ ਅਤੇ ਕਿਤੇ ਸੰਗੀਤ ਦੀ ਵਿਦਿਆ ਹੋ। ਕਹੂੰ ਮਲੇਛ ਭਾਖਿਆ ਕਹੂੰ ਵੇਦ ਰੀਤੰ। ਕਿਤੇ ਤੁਸੀਂ ਮੁਸਲਮਾਨੀ ਦੇਸ਼ਾਂ ਦੀ ਭਾਸ਼ਾ ਹੋ ਅਤੇ ਕਿਤੇ ਤੁਸੀਂ ਵੇਦ ਦੀ ਮਰਿਆਦਾ ਨੂੰ ਕਾਇਮ ਰੱਖਣ ਵਾਲੀ ਭਾਸ਼ਾ ਹੋ। ਕਹੂੰ ਨਿਰਤ ਵਿਦਿਆ ਕਹੂੰ ਨਾਗ ਬਾਨੀ। ਕਿਤੇ ਤੁਸੀਂ ਨਾਚ ਵਿਦਿਆ ਹੋ ਅਤੇ ਕਿਤੇ ਨਾਗਵੰਸ਼ ਦੀ ਬੋਲੀ ਹੋ। ਕਹੂੰ ਗਾਰੜੂ ਕੂੜੈ ਕਥੈ ਕਹਾਣੀ। ਕਿਤੇ ਤੁਸੀਂ ਸੱਪ ਦੀ ਜ਼ਹਿਰ ਨੂੰ ਦੂਰ ਕਰਨ ਵਾਲੀ ਮੰਤਰ ਵਿਦਿਆ ਹੋ। ਕਹੂੰ ਅਛਰਾ ਪਛਰਾ ਮਛਰਾ ਹੋ। ਕਿਤੇ ਤੁਸੀਂ ਇਸ ਲੋਕ ਦੀ ਸੁੰਦਰੀ, ਕਿਤੇ ਸਵਰਗ ਦੀ ਸੁੰਦਰੀ ਅਤੇ ਕਿਤੇ ਪਾਤਾਲ ਦੀ ਸੁੰਦਰੀ ਹੋ। ਕਹੂੰ ਵੀਰ ਵਿਦਿਆ ਅਭੂਤਨ ਪ੍ਰਭਾ ਹੋ। ਕਿਤੇ ਤੁਸੀਂ ਵੀਰ ਵਿਦਿਆ ਹੋ ਅਤੇ ਕਿਤੇ ਭੌਤਿਕਤਾ ਤੋਂ ਉੱਚੀ ਸੁੰਦਰਤਾ ਵਾਲੇ ਹੋ। ਕਹੂੰ ਛੈਲ ਛਾਲਾ ਧਰੇ ਛਤਰ ਧਾਰੀ। ਕਿਤੇ ਤੁਸੀਂ ਸੁੰਦਰ ਨੌਜਵਾਨ ਹੋ, ਕਿਤੇ ਮਿਰਗ ਛਾਲਾ ਧਾਰਨ ਕਰਨ ਵਾਲੇ ਸਾਧੂ ਹੋ ਅਤੇ ਕਿਤੇ ਛਤਰ ਧਾਰਨ ਕਰਨ ਵਾਲੇ ਰਾਜੇ ਹੋ। ਕਹੂੰ ਰਾਜ ਸਾਜੰ ਤਿਰਾਜਾ ਤਿਕਾਰੀ। ਕਿਤੇ ਤੁਸੀਂ ਸ਼ਾਹੀ ਠਾਠ ਬਾਠ ਵਾਲੇ ਰਾਜ ਅਧਿਰਾਜ ਹੋ। ਨਮੋ ਨਾਥ ਪੂਰੇ ਸਦਾ ਸਿੱਧ ਦਾਤਾ। ਹੇ ਪੂਰਨ ਸੁਆਮੀ, ਤੈਨੂੰ ਨਮਸਕਾਰ ਹੈ, ਤੂੰ ਸਦਾ ਸਿੱਧੀਆਂ ਦਾ ਦਾਤਾ ਹੈ। ਅਛੇਦੀ ਅਛੈ ਆਦ ਅਦਵੈ ਵਿਧਾਤਾ। ਤੂੰ ਅਛੇਦ ਅਛੈ ਨਾਸ਼ਹੀਨ ਮੁੱਢ ਕਦੀਮੀ ਅਦਵੈਤ ਸਰੂਪ ਅਤੇ ਸਭ ਦੀ ਸਿਰਜਣਾ ਕਰਨ ਵਾਲਾ ਹੈ। ਨਾ ਤਰਸਤੰ ਨਾ ਗ੍ਰਸਤੰ ਸਮਸਤੰ ਸਰੂਪੇ। ਹੇ ਪ੍ਰਭੂ, ਤੂੰ ਨਾ ਡਰਦਾ ਹੈ ਨਾ ਕਿਸੇ ਤੋਂ ਪਕੜਿਆ ਜਾਂਦਾ ਹੈ। ਤੇਰੇ ਵਿੱਚ ਸਾਰਿਆਂ ਦੇ ਸਰੂਪ ਸਮਾਏ ਹੋਏ ਹਨ। ਨਮਸਤੰਗ ਨਮਸਤੰਗ ਤਵਸਤੰਗ ਅਭੂਤੇ। ਹੇ ਅਚਰਜ ਰੂਪ ਵਾਲੇ, ਤੈਨੂੰ ਨਮਸਕਾਰ ਹੈ, ਨਮਸਕਾਰ ਹੈ।
ਤਵੈ ਪ੍ਰਸਾਦ ਪਾਦੜੀ ਛੰਦ। ਤੇਰੀ ਕਿਰਪਾ ਨਾਲ ਪਾਦੜੀ ਛੰਦ। ਅਵਿਅਕਤ ਤੇਜ ਅਨੁਭਉ ਪ੍ਰਕਾਸ਼। ਹੇ ਪ੍ਰਭੂ, ਤੁਸੀਂ ਬਿਨਾਂ ਆਕਾਰ ਦੇ ਤੇਜ ਅਤੇ ਅਨੁਭਵ ਦੁਆਰਾ ਪ੍ਰਾਪਤ ਹੋਣ ਵਾਲੇ ਗਿਆਨ ਪ੍ਰਕਾਸ਼ ਹੋ। ਅਛੈ ਸਰੂਪ ਅਦਵੈ ਅਨਾਸ। ਨਾਸ਼ ਰਹਿਤ, ਅਦਵੈਤ ਅਤੇ ਆਸ਼ਾ ਰਹਿਤ ਸਰੂਪ ਵਾਲੇ ਹੋ। ਅਨਤੁਟ ਤੇਜ ਅਨਖੁੱਟ ਭੰਡਾਰ। ਤੁਹਾਡਾ ਤੇਜ ਅਟੁੱਟ ਹੈ ਅਤੇ ਭੰਡਾਰ ਅਖੁੱਟ ਹੈ। ਦਾਤਾ ਦੁਰੰਤ ਸਰਵੰ ਪ੍ਰਕਾਰ। ਅਤੇ ਹਰ ਤਰ੍ਹਾਂ ਨਾਲ ਬੇਅੰਤ ਦਾਤੇ ਹੋ। ਅਨਭੂਤ ਤੇਜ ਅਨਛਿਜ ਗਾਤ। ਹੇ ਪ੍ਰਭੂ, ਤੇਰਾ ਤੇਜ ਅਚਰਜਮਈ ਹੈ, ਤੇਰਾ ਸਰੀਰ ਨਾ ਛਿੱਜਣ ਵਾਲਾ ਹੈ। ਕਰਤਾ ਸਦੀਵ ਹਰਤਾ ਸਨਾਤ। ਤੂੰ ਸਭ ਦਾ ਕਰਤਾ ਅਤੇ ਨੀਚਾਂ ਨੂੰ ਖਤਮ ਕਰਨ ਵਾਲਾ ਹੈ। ਆਸਨ ਅਡੋਲ ਅਨਭੂਤ ਕਰਮ। ਤੇਰਾ ਆਸਨ ਅਡੋਲ ਹੈ ਅਤੇ ਤੇਰਾ ਕਰਮ ਵਿਸਮਾਦੀ ਹੈ। ਦਾਤਾ ਦਿਆਲ ਅਨਭੂਤ ਧਰਮ। ਤੂੰ ਦਾਤਾ ਦਿਆਲੂ ਅਤੇ ਅਦਭੁਤ ਧਰਮ ਵਾਲਾ ਹੈ। ਜਹ ਸਤਰ ਮਿੱਤਰ ਨਹਿ ਜਨਮ ਜਾਤ। ਹੇ ਪ੍ਰਭੂ, ਤੂੰ ਉਹ ਹੈ ਜਿਸ ਦਾ ਕੋਈ ਵੈਰੀ ਮਿੱਤਰ ਜਨਮ ਜਾਤ ਨਹੀਂ ਹੈ। ਜਿਹ ਪੁੱਤਰ ਭਰਾਤ ਨਹੀਂ ਮਿੱਤਰ ਮਾਤ। ਜਿਸ ਦਾ ਕੋਈ ਪੁੱਤਰ, ਭਰਾ, ਦੋਸਤ ਅਤੇ ਮਾਤਾ ਨਹੀਂ ਹੈ। ਜਿਹ ਕਰਮ ਭਰਮ ਨਹੀਂ ਧਰਮ ਧਿਆਨ। ਜਿਸ ਦਾ ਕੋਈ ਕਰਮ ਭਰਮ, ਧਰਮ ਅਤੇ ਧਿਆਨ ਨਹੀਂ ਹੈ। ਜਿਹ ਨੇਹ ਗੇਹ ਨਹੀਂ ਬਿਓਤ ਬਾਨ। ਜੋ ਘਰ ਦੇ ਮੋਹ ਅਤੇ ਜੁਗਤਾਂ ਬਣਾਉਣ ਤੋਂ ਪਰੇ ਹੈ। ਜਿਹ ਜਾਤ ਪਾਤ ਨਹੀਂ ਸਤਰ ਮਿੱਤਰ। ਜਿਸ ਦੀ ਕੋਈ ਜਾਤ ਬਰਾਦਰੀ, ਵੈਰੀ ਅਤੇ ਮਿੱਤਰ ਨਹੀਂ ਹੈ। ਜਿਹ ਨੇਹ ਗੇਹ ਨਹੀਂ ਚਿਹਨ ਚਿੱਤਰ। ਜਿਸ ਨੂੰ ਕਿਸੇ ਪ੍ਰਕਾਰ ਦੇ ਘਰ ਦੇ ਮੋਹ ਦੀ ਕੋਈ ਪਕੜ ਨਹੀਂ ਹੈ ਅਤੇ ਨਾ ਹੀ ਕੋਈ ਚਿੰਨ੍ਹ ਚਿੱਤਰ ਹੈ। ਜਿਹ ਰੰਗ ਰੂਪ ਨਹੀਂ ਰਾਗ ਰੇਖ। ਜਿਸ ਦਾ ਰੰਗ ਰੂਪ ਪ੍ਰੇਮ ਰੇਖਾ। ਜਿਹ ਜਨਮ ਜਾਤ ਨਹੀਂ ਭਰਮ ਭੇਖ। ਜਨਮ ਜਾਤ ਅਤੇ ਭੇਖ ਦਾ ਕੋਈ ਭਰਮ ਨਹੀਂ ਹੈ। ਜਿਹ ਕਰਮ ਭਰਮ ਨਹੀਂ ਜਾਤ ਪਾਤ। ਜਿਸ ਵਿੱਚ ਕਰਮ ਜਾਤ ਬਰਾਦਰੀ ਦਾ ਕੋਈ ਭਰਮ ਭੁਲੇਖਾ ਨਹੀਂ ਹੈ। ਨਹੀਂ ਨੇਹ ਗੇਹ ਨਹੀਂ ਪਿੱਤਰ ਮਾਤ। ਜਿਸ ਦਾ ਘਰ ਪਿਤਾ ਅਤੇ ਮਾਤਾ ਦਾ ਸਨੇਹ ਨਹੀਂ ਹੈ। ਜਿਹ ਨਾਮ ਥਾਮ ਨਹੀਂ ਵਰਗ ਬਿਆਦ। ਜੋ ਨਾ ਥਾਂ, ਵਰਗ ਆਦਿ ਵੰਡੀਆਂ ਦੇ ਬਖੇੜੇ ਤੋਂ ਪਰੇ ਹੈ। ਜਿਹ ਰੋਗ ਸੋਗ ਨਹੀਂ ਸਤਰ ਸਾਧ।
ਜਿਸ ਨੂੰ ਕੋਈ ਰੋਗ ਸੋਗ ਨਹੀਂ ਹੈ, ਜਿਸ ਦਾ ਨਾ ਹੀ ਕੋਈ ਵੈਰੀ ਅਤੇ ਸੱਜਣ ਹੈ। ਜਿਹ ਤਰਾਸ ਵਾਸ ਨਹੀਂ ਦੇਹ ਨਾਸ। ਜਿਸ ਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ ਅਤੇ ਨਾ ਹੀ ਜਿਸ ਦੀ ਦੇਹ ਨਸ਼ਟ ਹੁੰਦੀ ਹੈ। ਜਿਹ ਆਦ ਅੰਤ ਨਹੀਂ ਰੂਪ ਰਾਸ। ਜਿਸ ਦਾ ਨਾ ਕੋਈ ਆਦ ਹੈ ਨਾ ਅੰਤ ਅਤੇ ਨਾ ਹੀ ਕਿਸੇ ਪ੍ਰਕਾਰ ਦੇ ਰੂਪ ਦਾ ਭੰਡਾਰ ਹੈ। ਜਿਹ ਰੋਗ ਸੋਗ ਨਹੀਂ ਜੋਗ ਜੁਗਤ। ਜਿਸ ਵਿੱਚ ਨਾ ਰੋਗ ਨਾ ਸੋਗ ਅਤੇ ਨਾ ਹੀ ਜੋਗ ਦੀ ਜੁਗਤ ਹੈ। ਜਿਹ ਤਰਾਸ ਆਸ ਨਹੀਂ ਭੂਮ ਭੁਗਤ। ਜਿਸ ਨੂੰ ਆਸ਼ਾਵਾਂ ਦੇ ਨਾ ਪੂਰਨ ਹੋ ਸਕਣ ਦਾ ਕੋਈ ਡਰ ਹੈ ਅਤੇ ਨਾ ਹੀ ਭੂਮੀ ਦੇ ਭੋਗਾਂ ਦੀ ਕੋਈ ਲਾਲਸਾ ਹੈ। ਜਿਹ ਕਾਲ ਬਿਆਲ ਕਟਿਓ ਨਾ ਅੰਗ। ਤੂੰ ਉਹ ਹੈ ਜਿਸ ਦੇ ਸਰੀਰ ਨੂੰ ਕਾਲ ਰੂਪੀ ਸੱਪ ਨੇ ਡਸਿਆ ਨਹੀਂ। ਅਛੈ ਸਰੂਪ ਅਖੈ ਅਭੰਗ। ਜਿਸ ਦਾ ਸਰੂਪ ਵਿਨਾਸ਼ ਤੋਂ ਰਹਿਤ, ਖਤਮ ਹੋਣ ਤੋਂ ਪਰੇ ਅਤੇ ਵਿਘਨ ਤੋਂ ਮੁਕਤ ਹੈ। ਜਿਹ ਨੇਤ ਨੇਤ ਉਚਰੰਤ ਵੇਦ। ਜਿਸ ਨੂੰ ਵੇਦ ਬੇਅੰਤ ਬੇਅੰਤ ਉਚਾਰਦੇ ਹਨ। ਜਹ ਅਲਖ ਰੂਪ ਕਥਤ ਕਤੇਬ। ਜਿਸ ਨੂੰ ਕਤੇਬਾਂ ਅਲਖ ਰੂਪ ਦੱਸਦੀਆਂ ਹਨ। ਜਿਹ ਅਲਖ ਰੂਪ ਆਸਨ ਅਡੋਲ। ਜਿਸ ਦਾ ਰੂਪ ਅਲਖ ਹੈ ਅਤੇ ਆਸਨ ਅਡੋਲ ਹੈ। ਜੈ ਅਮਿਤ ਤੇਜ ਅਛੈ ਅਤੋਲ। ਜਿਸ ਦਾ ਤੇਜ ਅਮਿਤ ਹੈ ਅਤੇ ਜੋ ਨਾਸ਼ ਰਹਿਤ ਅਤੇ ਅਤੋਲ ਹੈ। ਜਿਹ ਧਿਆਨ ਕਾਜ ਮੁਨ ਜਨ ਅਨੰਤ। ਜਿਸ ਦੇ ਦਰਸ਼ਨ ਧਿਆਨ ਲਈ ਕਈ ਕਲਪ ਜੋਗ ਸਾਧਤ ਦੁਰੰਤ। ਕਈ ਕਲਪਾਂ ਤੋਂ, ਦੀਰਘ ਕਾਲ ਤੋਂ ਬੇਅੰਤ ਮੁਨੀ ਲੋਗ ਕਠਿਨ ਜੋਗ ਸਾਧਨਾ ਕਰਦੇ ਆ ਰਹੇ ਹਨ। ਤਨ ਸੀਤ ਘਾਮ ਬਰਖਾ ਸਹੰਤ। ਕਈ ਲੋਕ ਸਰੀਰ ਉੱਤੇ ਸਰਦੀ, ਗਰਮੀ ਅਤੇ ਬਰਖਾ ਸਹਿੰਦੇ ਹਨ। ਕਈ ਕਲਪ ਏਕ ਆਸਨ ਬਿਤੰਤ। ਇੱਕੋ ਆਸਨ ਉੱਤੇ ਬੈਠਿਆਂ ਕਈ ਕਲਪ ਬਤੀਤ ਕਰ ਦਿੰਦੇ ਹਨ। ਕਈ ਜਗਤ ਜੋਗ ਵਿਦਿਆ ਵਿਚਾਰ। ਅਨੇਕ ਯਤਨ ਕਰਦੇ ਹਨ ਜੋਗ ਵਿਦਿਆ ਨੂੰ। ਸਾਧੰਤ ਤਾਦਪ ਪਾਵਤ ਨਾ ਪਾਰ। ਸਾਧਨ ਦੇ ਫਿਰ ਵੀ ਤੇਰਾ ਪਾਰ ਨਹੀਂ ਪਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।